ਅੱਜ ਜਿਹੜੀ ਅ, sangrur ਮੰਡੀ ਦੇ ਵਿੱਚ basmati ਦੀ ਜਿਹੜੀ ਬੋਲੀ ਹੋਈ ਆ, ਸੋ ਮੇਰੇ ਨਾਲ ਸਾਰੇ ਪ੍ਰਸ਼ਾਸਨ, ਸਾਡੇ ਡੀਐਮ ਮੰਡੀ ਬੋਰਡ ਤੇ ਜਿੰਨੇ ਵੀ ਅਧਿਕਾਰੀ ਨੇ ਔਰ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਸਾਰੇ ਮੈਂਬਰ ਜਿਹੜੇ ਮੌਜੂਦ ਨੇ, ਲੇਬਰ ਦੇ ਕਿਸਾਨ ਸਾਡੇ ਸਾਰੇ ਪਹੁੰਚੇ ਹੋਏ ਨੇ। ਉਨੱਤੀ ਸੌ ਪਚਵੰਜਾ ਨੂੰ ਜਿਹੜੀ ਆ basmati ਦੀ ਜਿਹੜੀ ਢੇਰੀ ਦੀ ਬੋਲੀ ਹੋਈ ਆ ਔਰ ਜਿਹੜੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਮੰਡੀਆਂ ਦੇ ਵਿੱਚ ਜਿਹੜੇ ਲੋੜੀਂਦੇ ਜਿਹੜੇ ਪ੍ਰਬੰਧ ਨੇ, ਚਾਹੇ ਆੜ੍ਹਤੀਆਂ ਲਈ ਨੇ, ਚਾਹੇ ਜ਼ਿਮੀਂਦਾਰਾਂ ਲਈ ਨੇ, ਕਿਸਾਨਾਂ ਲਈ ਨੇ, ਚਾਹੇ ਸਾਡੇ ਮਜ਼ਦੂਰਾਂ ਦੇ ਲਈ ਨੇ, ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੇ ਮੁਕੰਮਲ ਕਰ ਲਏ ਗਏ ਨੇ। ਔਰ ਮੈਂ ਆਪ ਵਿਸ਼ਵਾਸ ਦਿਵਾਉਂਦੀ ਹਾਂ ਕਿ ਅ, ਇਸ ਸੀਜ਼ਨ ਦੇ ਵਿੱਚ ਮੈਂ ਆਪ ਜਾ ਕੇ ਸਾਰੇ ਮੰਡੀਆਂ ਦੇ ਵਿੱਚ ਅਸੀਂ ਰਾਊਂਡ ਵੀ ਲਾਵਾਂਗੇ ਔਰ ਹਰ ਤਰ੍ਹਾਂ ਦੇ ਪ੍ਰਬੰਧਾਂ ਦੀ ਜਿਹੜੇ ਅ, ਉਹਨਾਂ ਦੀ ਜਿਹੜੀ ਚੈਕਿੰਗ ਵੀ ਕਰਾਂਗੇ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਅ, ਬਿਲਕੁਲ ਅ, ਮੈਂ ਧੰਨਵਾਦੀ ਹਾਂ sangrur ਮੰਡੀ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਔਰ ਜਿਹੜੇ ਵੀ ਅ, ਜਿਹੜੇ ਇਹਨਾਂ ਦੇ ਕੋਈ ਮਸਲੇ ਹੈਗੇ ਨੇ, ਕੱਲ੍ਹ ਨੂੰ ਅ, ਮ- ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ ਜਿਹੜੀ ਉਹ ਮੀਟਿੰਗ ਹੋਣੀ ਹੈ, ਸੋ ਮੈਨੂੰ ਪੂਰਨ ਆਸ ਆ ਕਿ ਰਲ ਮਿਲ ਕੇ ਜਿਹੜਾ ਅਸੀਂ ਉਹਦਾ ਹੱਲ ਕੱਢ ਲਾਂਗੇ। ਜਿਹੜੇ ਅ, ਸ- ਅ, ਪੰਜਾਬ ਸਰਕਾਰ ਦੇ ਹੱਥ ਨੇ, ਉਹਨਾਂ ਚੀਜ਼ਾਂ ਦੇ ਵਿੱਚ ਅਸੀਂ ਹਮੇਸ਼ਾ ਆਪਣੇ ਆੜ੍ਹਤੀਏ ਭਰਾਵਾਂ ਦੇ ਨਾਲ ਖੜ੍ਹੇ ਹਾਂ ਔਰ ਜਿਹੜੇ ਸੈਂਟਰ ਸਰਕਾਰ ਦੇ ਪੱਧਰ ਦੇ ਹੋਣਗੇ, ਉਹਨਾਂ ਦੇ ਵਿੱਚ ਅਸੀਂ ਇਹਨਾਂ ਦੀ ਵਕਾਲਤ ਕਰਦੇ ਹੋਏ ਅਸੀਂ ਪੁਰਜੋਰ ਜ- ਜਿਹੜੀ ਅਸੀਂ ਸਿਫਾਰਸ਼ ਕਰਾਂਗੇ ਔਰ ਉਹ ਵੀ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਮਨਵਾਉਣ ਦੇ ਲਈ ਅਸੀਂ ਹਮੇਸ਼ਾ ਜਿਹੜਾ ਵਚਨਬੱਧ ਹਾਂ।
ਦੇਖੋ ਜੀ, ਸਾਡੀ ਹੜਤਾਲ ਜੋ ਸਰਕਾਰ ਨਾਲ ਚੱਲ ਰਹੀ ਸੀ ਕਿ ਢਾਈ ਪਰਸੈਂਟ ਆੜ੍ਹਤ ਸੰਬੰਧੀ ਸਾਡਾ ਮਸਲਾ ਸੀ, ਪਰ ਕੱਲ੍ਹ ਸਾਡੇ ਮਾਨਯੋਗ ਪ੍ਰਧਾਨ ਸ੍ਰੀ ਵਿਜੇ ਕਾਲੜਾ ਜੀ ਨੇ ਕੋਈ ਫੈਸਲਾ ਇਸ ਤਰ੍ਹਾਂ ਦਾ ਲਿਆ ਵੀ ਜਦੋਂ ਸਾਡੀ ਪ੍ਰਾਈਵੇਟ ਜੋ basmati ਜੀਰੀ ਵਿਕ ਰਹੀ ਹੈ, ਇਹਦੇ 'ਤੇ ਤਾਂ ਸਾਨੂੰ ਢਾਈ ਪਰਸੈਂਟ ਆੜ੍ਹਤ ਪ੍ਰਾਈਵੇਟ ਪਰਚੇਜ਼ਰ ਦੇ ਰਿਹਾ ਹੈਗਾ। ਸਾਡਾ ਮਸਲਾ ਢਾਈ ਪਰਸੈਂਟ ਆੜ੍ਹਤ ਦਾ ਹੀ ਹੈ। ਅਸੀਂ ਇਹ ਮਾਨਯੋਗ ਸਾਡੇ ਵਿ- ਪ੍ਰਧਾਨ ਜੀ ਦੇ ਹੁਕਮਾਂ ਤਹਿਤ ਇਹ ਖੋਲ੍ਹ ਦਿੱਤੀ ਹੈ ਹੜਤਾਲ। ਅੱਜ ਸਾਡੇ ਮੰਡੀ ਵਿੱਚ ਪੂਰਾ ਕੰਮ ਚੱਲੂਗਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, sangrur ਦੇ ਵਿੱਚ ਗਲੱਟ ਆਉਂਦਾ ਹੈ। sangrur ਦੀ ਮੰਡੀ ਇੱਕ ਵਿਸ਼ੇਸ਼ ਮੰਡੀ ਹੈ, ਜਿੱਥੇ ਹਾਲ ਤੁਸੀਂ ਦੇਖਿਆ ਹੀ ਹੋਊਗਾ, ਜਿੱਥੇ ਆਪਾਂ ਜਿਹੜੇ ਜ਼ਿਮੀਂਦਾਰ ਦੇ ਪਹਿਲੀ ਬੋਲੀ ਹੋਈ ਕੀਤੀ ਹੈ, ਬੀਬੀ ਭਰਾ ਜੀ ਨੇ ਕਰਵਾਈ ਹੈ ਆਪਣੇ ਕਰ ਕਮਲਾਂ ਨਾਲ, ਉਹ ਬਰਨਾਲੇ ਤੋਂ ਪਰਲੇ ਪਾਸੇ ਪਿੰਡ ਤੋਂ ਆਇਆ ਪਿਆ ਹੈਗਾ। ਸਾਡੇ ਕੋਲ ਈਵਨ ਬਠਿੰਡੇ ਤੱਕ ਦੀ ਫਸਲ, ਇੱਧਰੋਂ ਮਲੇਰਕੋਟਲੇ ਤੱਕ ਦੀ, ਸ਼ੇਰਪੁਰ ਤੱਕ ਦੀ ਫਸਲ ਸਾਡੇ sangrur ਮੰਡੀ ਦੇ ਵਿੱਚ ਆਉਂਦੀ ਹੈ। ਅਤੇ ਇਹਦਾ ਕਾਰਨ ਇਹੀ ਹੈ ਕਿ ਇੱਥੇ ਵਧੀਆ ਭਾਅ ਲੱਗਦਾ, ਸਾਫ਼ ਸੁਥਰੀ ਮੰਡੀ ਹੈ, ਸਾਰੇ ਆੜ੍ਹਤੀਏ ਸੁਚੱਜਾ ਕੰਮ ਕਰਦੇ ਨੇ। ਅਸੀਂ ਬੀਬੀ ਨੂੰ ਵੀ ਵਿਸ਼ਵਾਸ ਦਵਾਇਆ ਕਿ ਸਾਡੀ ਮੰਡੀ ਦੇ ਵਿੱਚ ਕੋਈ ਵੀ ਆੜ੍ਹਤੀਆ ਕਿਸੇ ਤਰ੍ਹਾਂ ਦਾ ਵੀ ਕੋਈ ਕੁਚੱਜਾ ਕੰਮ ਨਹੀਂ ਕਰੂਗਾ, ਜਿਹਦੇ ਨਾਲ ਸਾਡਾ ਵੀ ਸਿਰ ਝੁਕੇ ਅਤੇ ਤੁਹਾਡੇ ਵੀ ਸਿਰ ਨੂੰ ਅਸੀਂ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਤੁਹਾਨੂੰ ਵੀ ਤੁਹਾਨੂੰ ਝੁਕਣਾ ਪੈ ਜੇ ਵੀ ਮੰਡੀ sangrur ਦੇ ਵਿੱਚ ਆਹ ਕੀ ਹੋ ਗਿਆ।
ਕੱਲ੍ਹ ਮੀਟਿੰਗ ਹੋਣੀ ਹੈ, ਕੀ ਕਹਿਣਾ ਚਾਹੁੰਦੇ ਹੋ ਮੀਟਿੰਗ ਬਾਰੇ?
ਹਾਂ, ਮੀਟਿੰਗ ਵਿੱਚ ਜ਼ਰੂਰ ਸਾਰਥਕ ਹੱਲ ਨਿਕਲਣਗੇ, ਅਸੀਂ ਤਾਂ ਪੂਰੇ ਹੋਪਫੁਲੀ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਰੇ ਪੰਜਾਬ ਨੂੰ ਦੇਖ ਰਹੇ ਨੇ ਤੇ ਸਾਡੀਆਂ ਮੰਗਾਂ ਵੱਲ ਵੀ ਪੂਰੀ ਜ਼ਰੂਰ ਝਾਤ ਮਾਰਨਗੇ ਉਹ, ਚਾਹੇ ਇਹਨਾਂ ਦੇ ਆਪਦੇ ਕਰਨ ਵਾਲੀਆਂ ਨੇ ਹੱਲ ਉਹ, ਚਾਹੇ ਉਹ ਸੈਂਟਰ ਸਰਕਾਰ ਤੋਂ ਹੱਲ ਕਰਵਾਉਣ ਵਾਲੀਆਂ ਨੇਗੀਆਂ। ਉਮੀਦ ਕਰਦੇ ਹਾਂ ਕਿ ਇਹ ਮੰਗਾਂ ਜ਼ਰੂਰ ਹੱਲ ਕਰਵਾਈਆਂ ਜਾਣਗੀਆਂ। ਅਸੀਂ ਹੰਡਰਡ ਪਰਸੈਂਟ ਹੋਪਫੁਲੀ ਹਾਂ ਕਿ ਜਿਹੜਾ ਆਉਣ ਵਾਲਾ ਝੋਨੇ ਦਾ ਸੀਜ਼ਨ ਹੈ, ਅਸੀਂ ਉਹਨਾਂ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਜਿੱਥੇ ਵੀ ਕੋਈ ਦਿੱਕਤ ਆਊ, ਅਸੀਂ ਕਿਤੇ ਨਹੀਂ ਦਿੱਕਤ ਆਉਣ ਦੇਵਾਂਗੇ, ਨਾ ਕਦੇ ਕੋਈ ਸ਼ਿਕਾਇਤ ਕਰਾਂਗੇ। ਪਰ ਗੱਲ ਇਹ ਵੀ ਸਾਡੀ ਗੱਲ ਇਹ ਜ਼ਰੂਰ ਮੰਨੀ ਜਾਵੇ ਜੋ ਢਾਈ ਪਰਸੈਂਟ ਦਾ ਸਾਡੀ ਦਾਮੀ ਬਣਦੀ ਸੀ, ਪਤਾ ਨਹੀਂ ਕਿੰਨਾ ਕਾਰਨਾਂ ਕਰਕੇ ਇਹਨਾਂ ਨੂੰ ਕੀ ਮਜਬੂਰੀ ਹੋ ਗਈ, ਕਿੱਥੋਂ ਕੱਟੀ ਗਈ ਇਹ, ਕਿਹੜੇ ਲੈਟਰ ਰਾਹੀਂ ਕੱਟੀ ਗਈ ਹੈ, ਕੁਝ ਨਹੀਂ ਪਤਾ ਇਹਦੇ ਬਾਰੇ।
ਹੜਤਾਲ ਟਾਈਮ ਤੇ ਖੁੱਲ੍ਹੀ ਜੀ।
ਉਹਦਾ ਫਾਇਦਾ ਮਿਲੂਗਾ?
ਮਿਲੂਗਾ ਹੀ ਨਹੀਂ, ਵੱਢ ਕੇ ਬੇੜਾ ਨਿਕਲੇ ਆਏ ਪਏ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠੇ ਨੂੰ?
ਅਸੀਂ ਅੱਜ ਹੀ ਆਏ ਸੀ।
ਅੱਜ ਹੀ ਹੋ ਗਈ?
ਹਾਂਜੀ।
ਇਹਦਾ ਮਤਲਬ ਇੱਕ ਦਿਨ ਦੇ ਵਿੱਚ ਆਪਣੇ ਘਰ ਪਰਤ ਜਾਓਗੇ?
ਹਾਂਜੀ ਹਾਂਜੀ।
ਜਿਹੜੇ ਪੈਸੇ ਆਉਂਦੇ ਨੇ, ਆ ਜਾਂਦੇ ਨੇ ਸਹੀ ਟਾਈਮ ਤੇ?
ਹਾਂਜੀ ਹਾਂਜੀ।